ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਬਲਵੰਤ ਸਿੰਘ ਰਾਜੋਆਣਾ ਨਾਲ ਜੁੜੀ ਹੋਈ ਆ। ਤਾਂ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਬੀਤੇ ਲੰਬੇ ਸਮੇਂ ਤੋਂ ਜੋ ਰਹਿਮ ਦੀ ਅਪੀਲ ਹੈ ਉਹ ਕੇਂਦਰ ਸਰਕਾਰ ਕੋਲ ਅਟਕੀ ਹੋਈ ਹੈ, ਤਾਂ ਉਧਰ ਸੁਪਰੀਮ ਕੋਰਟ ਵਿੱਚ ਅੱਜ ਅਹਿਮ ਸੁਣਵਾਈ ਹੋਣ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸੁਪਰੀਮ ਕੋਰਟ ਨੇ ਅੱਜ ਤੱਕ ਦਾ ਕੇਂਦਰ ਸਰਕਾਰ ਨੂੰ ਸਮਾਂ ਦਿੱਤਾ ਗਿਆ ਸੀ ਕਿ ਕੇਂਦਰ ਸਰਕਾਰ ਆ ਜਿਹੜੇ ਆ ਉਹ ਅਠਾਰਾਂ ਮਾਰਚ ਤੱਕ ਫੈਸਲਾ ਲਵੇ, ਨਹੀਂ ਫਿਰ ਆਪਣੇ ਪੱਧਰ ਤੇ ਸੁਪਰੀਮ ਕੋਰਟ ਫੈਸਲਾ ਸੁਣਾਏਗਾ। ਦੱਸ ਦਈਏ ਕਿ ਜੋ ਬਲਵੰਤ ਸਿੰਘ ਰਾਜੋਆਣਾ ਤੇ ਦੋਸ਼ ਸਨ ਕਿ ਜਦੋਂ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਕੀਤਾ ਜਾਂਦਾ ਤਾਂ ਉਸ ਵਿੱਚ ਮਨੁੱਖੀ ਬੰਬ ਬੰਨ੍ਹ ਕੇ ਜਿਹੜੇ ਆ ਬਲਵੰਤ ਸਿੰਘ ਰਾਜੋਆਣਾ ਵੀ ਜਾਂਦੇ ਆ, ਅਤੇ ਜਦੋਂ ਬਲਵਾਨ ਜਿਹੜੇ ਬੇਅੰਤ ਸਿੰਘ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ ਤੇ ਸਜ਼ਾ ਤੱਕ ਸੁਣਾਈ ਜਾਂਦੀ ਹੈ। ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਜਿਹੜੀ ਆ ਸੁਣਾ ਦਿੱਤੀ ਜਾਂਦੀ ਹੈ, ਪਰ ਉੱਥੇ ਹੀ ਕੁਝ ਸਿੱਖ ਜਥੇਬੰਦੀਆਂ ਵੱਲੋਂ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਤੇ ਮੰਗ ਕੀਤੀ ਜਾਂਦੀ ਹੈ ਕਿ ਰਾਜੋਆਣਾ ਨੂੰ ਫਾਂਸੀ ਨਾ ਦਿੱਤੀ ਜਾਵੇ। ਤਾਂ ਉਸੇ ਫੈਸਲੇ ਨੂੰ ਲੈ ਕੇ ਇਹ ਮਾਮਲਾ ਹੁਣ ਤੱਕ ਜਿਹੜਾ ਉਹ ਅੜਕਿਆ ਹੋਇਆ। ਦੱਸ ਦਈਏ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਬੇਅੰਤ ਸਿੰਘ ਦੇ ਸਾਬਕਾ ਮੁੱਖ ਮੰਤਰੀ ਦੇ ਕਤਲ ਲਈ ਦੋਸ਼ੀ ਠਹਿਰਾਇਆ ਗਿਆ ਸੀ। ਰਾਜੋਆਣਾ ਨੂੰ ਇੱਕ ਅਗਸਤ ਦੋ ਹਜ਼ਾਰ ਸੱਤ ਨੂੰ ਚੰਡੀਗੜ੍ਹ ਦੀ ਇੱਕ ਵਿਸ਼ੇਸ਼ ਸੀਬੀਆਈ ਅਦਾਲਤ ਨੇ ਮੌਤ ਦੀ ਸਜ਼ਾ ਸੁਣਾਈ ਸੀ ਅਤੇ ਬੇਅੰਤ ਸਿੰਘ ਨੂੰ ਬਲਵੰਤ ਸਿੰਘ ਦੇ ਸਾਥੀ ਦਿਲਾਵਰ ਸਿੰਘ ਬੱਬਰ ਨੇ ਮਾਰ ਦਿੱਤਾ ਸੀ, ਅਤੇ ਜੇ ਦਿਲਾਵਰ ਆਪਣੇ ਮਿਸ਼ਨ ਵਿੱਚ ਅਸਫਲ ਰਹਿੰਦਾ ਸੀ ਤਾਂ ਬਲਵੰਤ ਸਿੰਘ ਬੈਕਅਪ ਤੇ ਮਨੁੱਖੀ ਬੰਬ ਜਿਹੜਾ ਲੈ ਕੇ ਗਏ ਸੀ ਕਿ ਉਹਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਜੋ ਉਸ ਸਮੇਂ ਜਾਣਕਾਰੀ ਸਾਹਮਣੇ ਆਈ ਸੀ। ਜੋ ਜਿਹੜੀ ਆ ਇਨਪੁਟ ਜਿਹੜੀ ਆ ਪੁਲਿਸ ਨੂੰ ਮਿਲਦੀ ਆ, ਉਸ ਦੇ ਆਧਾਰ ਤੇ ਗ੍ਰਿਫਤਾਰੀ ਹੁੰਦੀ ਹੈ ਤੇ ਗ੍ਰਿਫਤਾਰੀ ਤੋਂ ਬਾਅਦ ਸਜ਼ਾ ਤੱਕ ਜਿਹੜੀ ਆ ਸੀਬੀਆਈ ਅਦਾਲਤ ਵੱਲੋਂ ਸੁਣਾਈ ਜਾਂਦੀ ਹੈ। ਤੇ ਉੱਥੋਂ ਉੱਥੋਂ ਹੀ ਕੁਝ ਜਦੋਂ ਫਾਂਸੀ ਦੀ ਸਜ਼ਾ ਹੋਣੀ ਹੁੰਦੀ ਹੈ, ਫਾਂਸੀ ਦਿੱਤੀ ਜਾਣੀ ਹੁੰਦੀ ਹੈ, ਤਾਂ ਉਦੋਂ ਕਾਫੀ ਜਿਹੜਾ ਰੋਹ ਆ ਸਿੱਖ ਜਗਤ ਵਿੱਚ ਦੇਖਿਆ ਜਾਂਦਾ ਹੈ ਕਿ ਸਿੱਖ ਜਥੇਬੰਦੀਆਂ ਵਿੱਚ ਰੋਹ ਪਾਣ ਕਾਰਨ ਜਿਹੜਾ ਇਹ ਮਾਮਲਾ ਜਿਹੜੀ ਫਾਂਸੀ ਆ ਰੋਕ ਲਈ ਜਾਂਦੀ ਹੈ ਤੇ ਇਹ ਮਾਮਲਾ ਜਿਹੜਾ ਉਹ ਜਿਹੜਾ ਕਿ ਰਾਸ਼ਟਰਪਤੀ ਤੱਕ ਪਹੁੰਚਦਾ ਹੈ ਤੇ ਰਾਸ਼ਟਰਪਤੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਫਾਂਸੀ ਦੀ ਸਜ਼ਾ ਨਾ ਦਿੱਤੀ ਜਾਵੇ, ਅਤੇ ਉਸ ਤੋਂ ਬਾਅਦ ਇਹ ਮਾਮਲਾ ਸੁਪਰੀਮ ਕੋਰਟ 'ਚ ਵੀ ਵਿਚਾਰ ਅਧੀਨ ਹੈ ਤੇ ਸੁਪਰੀਮ ਕੋਰਟ ਵਾਰ-ਵਾਰ ਕੇਂਦਰ ਸਰਕਾਰ ਤੋਂ ਇਸ ਮਾਮਲੇ ਤੇ ਜਵਾਬ ਮੰਗਦਾ ਰਿਹਾ ਹੈ ਤੇ ਵਾਰ-ਵਾਰ ਟਿੱਪਣੀਆਂ ਸੁਪਰੀਮ ਕੋਰਟ ਨੇ ਹੁਣ ਤੱਕ ਕੀਤੀਆਂ ਨੇ। ਕਾਫੀ ਤਾੜਨਾ ਜਿਹੜੀ ਹੈ ਪਿਛਲੇ ਤਰੀਕ ਤੇ ਕੇਂਦਰ ਸਰਕਾਰ ਦੀ ਕੀਤੀ ਗਈ ਹੈ ਕਿ ਆਖਰਕਾਰ ਹੁਣ ਤੱਕ ਸਮਾਂ ਫੈਸਲਾ ਕਿਉਂ ਨਹੀਂ ਲਿਆ ਗਿਆ ਇਸ ਸਾਰੇ ਮਾਮਲੇ। ਤਾਂ ਅੱਜ ਅਠਾਰਾਂ ਮਾਰਚ ਤੱਕ ਦਾ ਕੇਂਦਰ ਸਰਕਾਰ ਨੂੰ ਸਮਾਂ ਦਿੱਤਾ ਗਿਆ ਸੀ, ਤਾਂ ਅੱਜ ਅਹਿਮ ਸੁਣਵਾਈ ਹੋਣ ਜਾ ਰਹੀ ਹੈ। ਹਾਲਾਂਕਿ ਦੇਖਣਾ ਹੋਏਗਾ ਕਿ ਸੁਣਵਾਈ ਹੁੰਦੀ ਹੈ ਜਾਂ ਫਿਰ ਕੇਂਦਰ ਸਰਕਾਰ ਕੋਈ ਆਪਣਾ ਕੋਈ ਪੱਖ ਰੱਖਦੀ ਹੈ ਸੁਪਰੀਮ ਕੋਰਟ ਵਿੱਚ, ਅਤੇ ਸੁਪਰੀਮ ਕੋਰਟ ਕੀ ਅਗਲੀ ਹੋਰ ਕੋਈ ਤਰੀਕ ਦੇਗਾ ਜਾਂ ਫਿਰ ਸੁਪਰੀਮ ਕੋਰਟ ਅੱਜ ਹੀ ਕੋਈ ਫੈਸਲਾ ਸੁਣਾਏਗਾ। ਤਾਂ ਅੱਜ ਅਹਿਮ ਜਿਹੜੀ ਹੈ ਨਜ਼ਰ ਆ ਇਸ ਮਾਮਲੇ ਤੇ ਟਿਕੀ ਰਹੇਗੀ ਕਿ ਰਾਜੋਆਣਾ ਦੀ ਫਾਂਸੀ ਹੈ ਜਿਹੜੀ ਉਹ ਮਾਫ ਹੋਵੇਗੀ ਜਾਂ ਫਿਰ ਫਾਂਸੀ ਦਿੱਤੀ ਜਾਏਗੀ। ਤਾਂ ਇਹ ਆਪਣੇ ਆਪ 'ਚ ਵੱਡਾ ਮਾਮਲਾ ਹੈ, ਕਿਉਂਕਿ ਹੁਣ ਤੱਕ ਦੇਖਿਆ ਗਿਆ ਕਿ ਉਨੱਤੀ ਸਾਲ ਹੋ ਗਏ ਜੇਲ੍ਹ ਵਿੱਚ ਬੰਦ ਹੋਇਆਂ ਨੂੰ ਰਾਜੋਆਣਾ ਨੂੰ। ਅਤੇ ਹਾਲਾਂਕਿ ਜੇਕਰ ਰਾਜੋਆਣਾ ਦੀ ਗੱਲ ਕਰੀਏ, ਰਾਜੋਆਣਾ ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਮੈਨੂੰ ਆ ਜਿਹੜੀ ਆ ਜਾਂ ਫਾਂਸੀ ਦੇ ਦਿੱਤੀ ਜਾਵੇ ਜਾਂ ਮੇਰੇ ਮਾਮਲੇ ਤੇ ਜਿਹੜਾ ਫੈਸਲਾ ਲਿਆ ਜਾਵੇ, ਤਾਂ ਉਹਨਾਂ ਵੱਲੋਂ ਬਾਰ-ਬਾਰ ਜਿਹੜੀ ਆ ਉਹ ਇੱਕੋ ਹੀ ਗੱਲ ਕਹੀ ਗਈ ਹੈ। ਤੇ ਹੁਣ ਸੁਪਰੀਮ ਕੋਰਟ ਤੇ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਸੁਪਰੀਮ ਕੋਰਟ ਅੱਜ ਕੀ ਫੈਸਲਾ ਲਏਗਾ ਤੇ ਉਧਰ ਕੇਂਦਰ ਸਰਕਾਰ ਕੀ ਜਵਾਬ ਅੱਜ ਸੁਪਰੀਮ ਕੋਰਟ ਸਾਹਮਣੇ ਰੱਖੇਗੀ।